ਲੰਮੇ ਸਮੇਂ ਤੋਂ ਆਪ ਸੰਗਤ ਹਾਜ਼ਰੀ ਭਰ ਰਹੇ ਹੋ। ਸੋ ਫਿਰ ਬੇਨਤੀ ਕਰਦੇ ਹਾਂ, ਜੋ ਮੁਕਾਬਲੇ ਵਾਲੇ ਬੱਚੇ ਨੇ ਉਹ ਕਿਰਪਾ ਕਰਕੇ ਜਿੱਥੇ ਮੁਕਾਬਲਾ ਹੋ ਰਿਹਾ ਹੈ ਉੱਥੇ ਰਹਿਣ। ਬਾਕੀ ਸਾਰੀ ਸੰਗਤ ਜਿਨ੍ਹਾਂ ਨੇ ਚਾਹ ਪਾਣੀ ਲੰਗਰ ਛਕ ਲਿਆ ਹੈ, ਉਹ ਕਿਰਪਾ ਕਰਕੇ ਆਪ ਕੁਰਸੀਆਂ ਖਾਲੀ ਪਈਆਂ ਨੇ, ਆਪ ਉਧਰ ਖੜੇ ਹੋ। ਸੋ ਬੇਨਤੀ ਹੈ ਜਿੰਨੀ ਵੀ ਸੰਗਤ, ਨੌਜਵਾਨ ਵੀਰ ਜਿਹੜੇ ਬਿਨਾਂ ਜਿਨ੍ਹਾਂ ਨੇ ਬੜੇ ਪ੍ਰੇਮ।
ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਢਾਡੀ ਸਿੰਘਾਂ ਨੇ ਵੀ ਜ਼ਿਕਰ ਕੀਤਾ ਸੀ ਕਿ ਜਿੰਨੀ ਤਾਦਾਦ ਦੇ ਵਿੱਚ ਆਪ ਜੁੜੇ ਹੋ, ਉਸ ਹਿਸਾਬ ਦੇ ਨਾਲ ਤੁਹਾਡੀ ਫਤਿਹ ਦੀ ਆਵਾਜ਼ ਨਹੀਂ ਹੈ। ਫਤਿਹ ਦੀ ਆਵਾਜ਼ ਦਾ ਮਤਲਬ ਹੁੰਦਾ ਹੈ ਸੁਚੇਤ ਹੋਣਾ, ਤੇ ਪਤਾ ਲੱਗਦਾ ਤੁਸੀਂ ਸੁਚੇਤ ਬੈਠੇ ਹੋ। ਸੋ ਇੱਕ ਵਾਰੀ ਮੈਂ ਫਿਰ ਫਤਿਹ ਅਰਜ਼ ਕਰਾਂਗਾ, ਆਪ ਸਭਨਾਂ ਨੇ ਕਿਰਪਾ ਕਰਨੀ ਹੈ। ਸਾਰੇ ਹੀ ਗੱਜ ਵੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਰੱਬੀ ਬਾਣੀ ਦੇ ਅੰਦਰ ਦਸਤਾਰ ਨੂੰ ਤਿੰਨ ਤਰੀਕਿਆਂ ਦੇ ਨਾਲ ਬਿਆਨ ਕੀਤਾ ਹੈ। ਜਦੋਂ ਰੱਬੀ ਬਾਣੀ ਦਾ ਸ਼ਬਦ ਪੜ੍ਹਦੇ ਹੋ, ਖੂਬ ਤੇਰੀ ਪਗਰੀ, ਮਿੱਠੇ ਤੇਰੇ ਬੋਲ, ਉੱਥੇ ਇਸ ਪੱਗ ਨੂੰ, ਇਸ ਦਸਤਾਰ ਨੂੰ ਪਗੜੀ ਕਿਹਾ ਹੈ, ਕਿਉਂਕਿ ਬਾਬਾ ਕਬੀਰ ਸਾਹਿਬ ਦੇ ਵਕਤ ਇਸ ਦਸਤਾਰ ਨੂੰ ਪਗੜੀ ਕਿਹਾ ਜਾਂਦਾ ਸੀ। ਔਰ ਇਸ ਕਰਕੇ ਕਈ ਇਲਾਕਿਆਂ 'ਚ ਬੋਲੀ ਜਾਣ ਵਾਲੀ ਬੋਲੀ ਦੇ ਵਿੱਚ ਇਸ ਦਸਤਾਰ ਨੂੰ ਪਗੜੀ ਹੀ ਕਿਹਾ ਜਾਂਦਾ ਹੈ। ਫਿਰ ਜਦੋਂ ਮਾਰੂ ਰਾਗ ਅੰਦਰ ਧੰਨ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਪਾਵਨ ਸ਼ਬਦ ਪੜ੍ਹਦੇ ਹੋ, ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਉੱਥੇ ਬਖਸ਼ਿਸ਼ ਕਰਦੇ ਆ, ਨਾ ਪਾਕ ਪਾਕ ਹਦੂਰ ਹਦੀਸਾ, ਸਾਬਤ ਸੂਰਤ ਦਸਤਾਰ ਸਿਰਾ। ਔਰ ਯਾਦ ਰੱਖਿਓ, ਜਿੰਨੀਆਂ ਵੀ ਕੌਮਾਂ ਬਣੀਆਂ ਨੇ, ਮਾਫ ਕਰਨਾ, ਉਹ ਕੈਂਚੀ ਤੇ ਉਸਤਰੇ ਨਾਲ ਬਣੀਆਂ, ਪਰ ਅਕਾਲ ਪੁਰਖ ਕਰਤੇ ਵੱਲੋਂ ਮਾਲਕ ਵੱਲੋਂ ਜੇ ਕੋਈ ਸਾਜਿਆ ਗਿਆ ਤੇ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਵੱਲੋਂ ਸਾਜਿਆ ਗਿਆ ਉਹ ਖਾਲਸਾ ਹੈ। ਕਿਉਂਕਿ ਸਾਬਤ ਸੂਰਤ ਜੇ ਕੋਈ ਕਹੇ ਤੇ ਉਹ ਸਿੱਖ ਆਖੋ। ਵੇਖੋ ਤੁਸੀਂ ਨਿਗਾਹ ਮਾਰ ਕੇ, ਬਾਕੀ ਜਿੰਨੀਆਂ ਕੌਮਾਂ ਨੇ ਉਹਨੂੰ ਉਸ ਤਰ੍ਹਾਂ ਦੇ ਨਾਲ ਬਣਾਇਆ ਗਿਆ, ਪਰ ਇੱਕੋ ਇੱਕ ਕੌਮ ਹੈ ਜਿਹਨੂੰ ਅਸੀਂ ਸਿੱਖ ਕੌਮ ਕਹਿੰਦੇ ਆ। ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਨੇ ਤਾਂ ਬਿਆਨ ਕੀਤਾ, ਸਾਬਤ ਸੂਰਤ ਦਸਤਾਰ ਸਿਰਾ। ਜਿਹਦੀ ਸਾਬਤ ਸੂਰਤ ਹੈ, ਸਿਰ ਦੇ ਉੱਤੇ ਦਸਤਾਰ ਸਜਾਉਂਦਾ ਹੈ। ਕਿਉਂਕਿ ਇਹ ਦਸਤਾਰ ਦਾ ਇਤਿਹਾਸ ਬਹੁਤ ਲੰਮਾ ਹੈ। ਜੇ ਗੱਲ ਕਰਾਂ ਕਿ ਇੱਕ ਇੱਕ ਜਿਹੜਾ ਅਸੀਂ ਲੜ ਚਿਣਦੇ ਆ ਨਾ, ਜੇ ਅਸੀਂ ਝਾਤ ਮਾਰ ਕੇ ਵੇਖੀਏ ਤੇ ਇੱਕ ਇੱਕ ਪੱਲੇ ਵਿੱਚ ਪਤਾ ਨਹੀਂ ਕਿੰਨਾ ਕਿੰਨਾ ਖੂਨ ਸ਼ਹੀਦਾਂ ਦਾ ਸਮਾਇਆ ਹੋਇਆ ਇੱਕ ਇੱਕ ਲੜ ਵਿੱਚ। ਚਿਣਨ ਲੱਗਿਆ ਕਿਤੇ ਖਿਆਲ ਕਰਿਆ ਕਰੋ ਆਪਣੇ ਮਾਲਕ ਦਾ, ਕਰਤਾਰ ਦਾ। ਬਾਪੂ ਸੋਹਣ ਸਿੰਘ ਸੀਤਲ ਹੁਰੀ, ਉਹਨਾਂ ਬੜੀ ਪਿਆਰੀ ਗੱਲ ਲਿਖੀ ਆਪਣੇ ਜੀਵਨ ਦੀ। ਬਾਪੂ ਸੋਹਣ ਸਿੰਘ ਸੀਤਲ ਲਿਖਦੇ ਆ, ਕਹਿੰਦੇ ਜਦੋਂ ਵੀ ਕਿਤੇ ਮੈਂ ਦੀਵਾਨ ਤੇ ਜਾਣਾ ਹੁੰਦਾ ਤੇ ਮੈਂ ਆਪਣੀ ਦਸਤਾਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਰੱਖ ਕੇ ਇਹ ਅਰਦਾਸ ਕਰਕੇ ਜਾਂਦਾ ਕਿ ਸਤਿਗੁਰੂ ਕਿਰਪਾ ਕਰਿਓ ਜੇ, ਮੈਂ ਤੇਰੀ ਬਖਸ਼ਿਸ਼ ਕੀਤੀ ਹੋਈ ਦਸਤਾਰ ਸਜਾ ਕੇ ਢਾਡੀ ਵਾਰਾਂ ਗਾਉਣ ਦੇ ਲਈ ਚੱਲਿਆ, ਤੇ ਕਿਰਪਾ ਕਰਿਓ ਮੇਰੀ ਇਹ ਦਸਤਾਰ ਦੀ ਇੱਜ਼ਤ ਪੱਤ ਤੁਸੀਂ ਰੱਖਣੀ ਹੈ। ਕਿਉਂਕਿ ਜਦੋਂ ਗੁਰੂ ਦੇ ਅੱਗੇ ਬੇਨਤੀ ਕਰ ਦੋ ਤੇ ਫਿਰ ਇਹ ਦਸਤਾਰ ਦੀ ਇੱਜ਼ਤ ਔਰ ਪੱਤ ਰੱਖਣੀ ਗੁਰੂ ਦੀ ਬਣ ਜਾਂਦੀ ਹੈ। ਤੇ ਬਾਪੂ ਸੋਹਣ ਸਿੰਘ ਸੀਤਲ ਕਹਿੰਦੇ, ਮੈਂ ਜਦੋਂ ਵੀ ਜਾਣਾ ਹੈ, ਉਦੋਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਦਸਤਾਰ ਰੱਖ ਕੇ ਤੇ ਫਿਰ ਦਸਤਾਰ ਸਜਾ ਕੇ ਜਾਣਾ ਹੈ ਕਿ ਸਤਿਗੁਰੂ ਇਸ ਦਸਤਾਰ ਦੀ ਇੱਜ਼ਤ ਅਤੇ ਪੱਤ ਤੂੰ ਰੱਖਣੀ ਹੈ। ਸੋ ਇਸ ਲਈ ਗੁਰਮੁਖੋ, ਦਸਤਾਰਾਂ ਅਸੀਂ ਵੀ ਬੜੀਆਂ ਸਜਾਉਂਦੇ ਆਂ, ਪਰ ਸੱਚੀ ਦੱਸਿਓ, ਕਦੀ ਤੁਹਾਡੇ ਮਨ 'ਚ ਖਿਆਲ ਆਇਆ ਬਾਪੂ ਸੋਹਣ ਸਿੰਘ ਸੀਤਲ ਵਰਗਾ? ਇਹ ਦਸਤਾਰ ਕੋਈ 7, 8, 10 ਮੀਟਰ ਦਾ ਕੱਪੜਾ ਨਹੀਂ। ਇਹ ਦਸਤਾਰ ਸਤਿਗੁਰੂ ਦੀ ਕਿਰਪਾ ਦੇ ਸਦਕਾ ਸਾਨੂੰ ਬੜੀਆਂ ਕੁਰਬਾਨੀਆਂ ਦੇ ਕੇ ਮਿਲੀ ਹੈ। ਜਦੋਂ ਕਿਤੇ ਪੜ੍ਹਦੇ ਹੋ ਇਤਿਹਾਸ ਮਹਾਰਾਣਾ ਪ੍ਰਤਾਪ ਦਾ, ਤੇ ਜ਼ਿਕਰ ਮਿਲਦਾ ਹੈ ਕਿ ਜਿਸ ਸਮੇਂ ਮਹਾਰਾਣਾ ਪ੍ਰਤਾਪ ਹਾਰ ਗਿਆ, ਜੰਗਲਾਂ ਵਿੱਚ ਚਲਾ ਗਿਆ, ਜੰਗਲਾਂ ਦੇ ਵਿੱਚ ਜਾ ਕੇ ਵੀ ਇਸ ਦਸਤਾਰ ਦੀ ਆਨ ਬਾਨ ਸ਼ਾਨ ਨੂੰ ਉੱਚਾ ਰੱਖਿਆ ਉਹਨਾਂ ਲੋਕਾਂ।
ਉਸ ਜੰਗਲ ਵਿੱਚ ਇੱਕ ਉਹਨੂੰ ਮਰਾਸੀ ਮਿਲਦਾ ਹੈ। ਤੇ ਜਦੋਂ ਮਰਾਸੀ ਮਿਲਦਾ ਤੇ ਮਾਫ ਕਰਨਾ, ਮਰਾਸੀ ਜਿਹੜੇ ਹੁੰਦੇ ਆ ਉਹ ਉਸਤਤ ਕਰਦੇ ਹੁੰਦੇ ਆ ਬਾਦਸ਼ਾਹ ਦੀ। ਤੇ ਉਹ ਮਰਾਸੀ ਅਕਬਰ ਦੇ ਬਾਦਸ਼ਾਹ ਚ ਉਸਤਤ ਕਰਦਾ ਹੁੰਦਾ ਸੀ। ਮਹਾਰਾਣਾ ਪ੍ਰਤਾਪ ਦੀ ਉਹਨੇ ਉਸਤਤ ਕੀਤੀ ਜੰਗਲ ਵਿੱਚ। ਅੱਜ ਮਹਾਰਾਣਾ ਪ੍ਰਤਾਪ ਕੋਲ ਕੁਝ ਵੀ ਨਹੀਂ ਸੀ, ਨਾ ਰੁਪਈਆ ਪੈਸਾ, ਨਾ ਰਾਜ ਭਾਗ, ਨਾ ਕੁਝ। ਤੇ ਕਹਿੰਦੇ ਜਦੋਂ ਉਹਨੇ ਉਸਤਤ ਕੀਤੀ ਮਹਾਰਾਣਾ ਪ੍ਰਤਾਪ ਦੀ, ਤੇ ਮਹਾਰਾਣਾ ਪ੍ਰਤਾਪ ਕਹਿੰਦਾ ਅੱਜ ਮੇਰੇ ਕੋਲ ਦੇਣ ਲਈ ਹੈ ਕੁਝ ਨਹੀਂ, ਪਰ ਜੋ ਮੰਗੇਗਾ ਤੈਨੂੰ ਦਵਾਂਗਾ। ਉਸ ਮਰਾਸੀ ਨੂੰ ਕਹਿੰਦਾ। ਤੇ ਉਹ ਮਰਾਸੀ ਕਹਿੰਦਾ ਕਿ ਤੂੰ ਮੈਨੂੰ ਕੀ ਦੇ ਸਕਦਾ? ਉਹਨੇ ਨਿਗਾਹ ਮਾਰ ਕੇ ਵੇਖਿਆ ਸਾਰੇ ਸਰੀਰ ਵੱਲ। ਕਹਿੰਦਾ ਜੇ ਇਹਦਾ ਕੁੜਤਾ ਮੰਗਾਂਗਾ ਤੇ ਮੈਨੂੰ ਪੂਰਾ ਨਹੀਂ ਆਉਣਾ, ਪਤਾ ਨਹੀਂ ਖੁੱਲਾ ਨਾ ਹੋਵੇ। ਇਸ ਕਰਕੇ ਉਹਨੇ ਸਾਰਾ ਕੁਝ ਤੱਕਦਿਆਂ ਹੋਇਆਂ ਤੇ ਉਹਦੀ ਨਿਗਾਹ ਗਈ ਦਸਤਾਰ ਤੇ। ਜਦੋਂ ਦਸਤਾਰ ਤੇ ਨਿਗਾਹ ਗਈ ਤੇ ਕਹਿੰਦੇ ਕਨ ਉਸ ਵਕਤ ਮਹਾਰਾਣਾ ਪ੍ਰਤਾਪ ਤੋਂ ਉਸ ਮਰਾਸੀ ਨੇ ਦਸਤਾਰ ਮੰਗ ਲਈ। ਕਹਿੰਦਾ ਮੈਨੂੰ ਆਪਣੀ ਦਸਤਾਰ ਦੇ ਦੇ। ਹੁਣ ਮਹਾਰਾਣਾ ਪ੍ਰਤਾਪ ਦੁਚਿੱਤੇਪਨ ਚ ਪੈ ਗਿਆ ਵੀ ਇਹ ਦਸਤਾਰ ਮੈਂ ਤੈਨੂੰ ਕਿਵੇਂ ਦੇ ਸਕਦਾ, ਕਿਉਂਕਿ ਇਹ ਦਸਤਾਰ ਬੜੀ ਉੱਚੀ ਹੈ। ਇਸ ਦਸਤਾਰ ਕਰਕੇ ਮੈਂ ਅਕਬਰ ਦੇ ਅੱਗੇ ਝੁਕਿਆ ਨਹੀਂ, ਉਹਦੇ ਅੱਗੇ ਆਪਣਾ ਸੀਸ ਨਹੀਂ ਝੁਕਾਇਆ। ਇਸ ਦਸਤਾਰ ਕਰਕੇ ਅੱਜ ਮੈਂ ਜੰਗਲ 'ਚ ਬੈਠਾ ਕਿ ਮੇਰੀ ਦਸਤਾਰ ਨਾ ਝੁਕੇ, ਮੇਰਾ ਸੀਸ ਨਾ ਨਿਵੇ, ਤੇ ਦਸਤਾਰ ਤੈਨੂੰ ਕਿਵੇਂ ਦੇ ਸਕਦਾ? ਉਹ ਕਹਿੰਦਾ ਜੀ ਤੁਸੀਂ ਮੇਰੇ ਨਾਲ ਬਚਨ ਕੀਤਾ ਹੈ। ਮਰਾਸੀ ਕਹਿੰਦਾ। ਮਹਾਰਾਣਾ ਪ੍ਰਤਾਪ ਕਹਿੰਦਾ ਠੀਕ ਹੈ, ਤੈਨੂੰ ਦਸਤਾਰ ਦੇ ਦੇਣਾ, ਪਰ ਮੇਰੀ ਇੱਕ ਗੱਲ ਯਾਦ ਰੱਖੀਂ, ਤੇਰਾ ਕੰਮ ਹੈ ਘਰ ਘਰ ਗਾਉਣਾ, ਤੂੰ ਰਾਜੇ ਮਹਾਰਾਜਿਆਂ ਦੇ ਦਰਬਾਰਾਂ ਵਿੱਚ ਗਾਉਣਾ ਹੈ, ਔਰ ਜਿਹੜੀ ਇਹ ਮੇਰੀ ਦਸਤਾਰ ਹੈ ਇਹ ਅਕਬਰ ਬਾਦਸ਼ਾਹ ਦੇ ਅੱਗੇ ਝੁਕੀ ਨਹੀਂ, ਤੇ ਜੇ ਕਿਤੇ ਤੈਨੂੰ ਮੌਕਾ ਮਿਲੇ ਅਕਬਰ ਬਾਦਸ਼ਾਹ ਦੇ ਦਰਬਾਰ ਵਿੱਚ ਗਾਉਣ ਦਾ, ਯਾਦ ਰੱਖੀਂ ਦਸਤਾਰ ਉੱਥੇ ਜਾ ਕੇ ਝੁਕਾਵੀਂ ਨਾ। ਉਹ ਕਹਿੰਦਾ ਜੀ ਮੈਂ ਬਚਨ ਦਾ ਪੱਕਾ, ਤੁਸੀਂ ਮੈਨੂੰ ਦਸਤਾਰ ਦੇਵੋ, ਮੈਂ ਇਹ ਦਸਤਾਰ ਕਦੀ ਅਕਬਰ ਬਾਦਸ਼ਾਹ ਦੇ ਦਰਬਾਰ 'ਚ ਬੰਨ੍ਹ ਕੇ ਨਹੀਂ ਜਾਵਾਂਗਾ, ਬੰਨ੍ਹ ਕੇ ਨਹੀਂ ਜਾਵਾਂਗਾ। ਕਹਿੰਦੇ ਕਣ ਸਮਾਂ ਗੁਜ਼ਰਿਆ, ਇੱਕ ਦਿਨ ਉਹ ਕਿਤੇ ਹੋਰ ਗਾਉਣ ਲਈ ਗਿਆ ਤੇ ਜਾਂਦਾ ਜਾਂਦਾ ਸੋਚਦਾ ਵੀ ਅਕਬਰ ਬਾਦਸ਼ਾਹ ਦਾ ਦਰਬਾਰ ਨੇੜੇ ਹੈ ਔਰ ਅਕਬਰ ਬਾਦਸ਼ਾਹ ਦੇ ਦਰਬਾਰ 'ਚ ਹੋ ਕੇ ਜਾਵਾਂ। ਅਕਬਰ ਬਾਦਸ਼ਾਹ ਦੇ ਦਰਬਾਰ 'ਚ ਚਲਾ ਗਿਆ। ਅੱਜ ਮਹਾਰਾਣਾ ਪ੍ਰਤਾਪ ਦੀ ਸਿਰ ਤੇ ਪੱਗ ਬੰਨੀ ਹੋਈ ਸੀ ਤੇ ਜਦੋਂ ਅਕਬਰ ਬਾਦਸ਼ਾਹ ਦੇ ਦਰਬਾਰ 'ਚ ਗਿਆ, ਮਨ ਵਿੱਚ ਸੋਚਦਾ ਹੈ ਜੇ ਬਾਦਸ਼ਾਹ ਨੂੰ ਸਲਾਮ ਨਾ ਕੀਤੀ ਤੇ ਤਾਂ ਵੀ ਬਾਦਸ਼ਾਹ ਨੇ ਮੇਰਾ ਸਿਰ ਕਟਾ ਦੇਣਾ, ਤੇ ਜੇ ਅੱਜ ਸਲਾਮ ਕਰ ਦਿੱਤੀ ਤੇ ਮੇਰਾ ਬਚਨ ਟੁੱਟ ਜਾਣਾ, ਕਿਉਂਕਿ ਮਹਾਰਾਣਾ ਪ੍ਰਤਾਪ ਨੂੰ ਬਚਨ ਦਿੱਤਾ ਵੀ ਤੇਰੀ ਪੱਗ ਨਹੀਂ ਝੁਕਾਵਾਂਗਾ।
ਕਹਿੰਦੇ ਹਨ ਹੁਣ ਜਿਸ ਵਕਤ ਅਕਬਰ ਬਾਦਸ਼ਾਹ ਦੇ ਦਰਬਾਰ ਵਿੱਚ ਗਿਆ, ਸੋਚਦਾ ਹੁਣ ਕੀ ਕਰਾਂ। ਕਹਿੰਦੇ ਉਹਨੇ ਆਪਣੀ ਪੱਗ ਚੁੱਕ ਕੇ ਨਾ ਸਿਰ ਤੋਂ ਤਾਂਹ ਚੁੱਕ ਲਈ ਪੱਗ, ਤੇ ਸਿਰ ਤੋਂ ਤਾਂਹ ਪੱਗ ਚੁੱਕ ਕੇ ਸੀਸ ਨਿਵਾ ਦਿੱਤਾ। ਹੁਣ ਇਹ ਬੜੀ ਵੱਡੀ ਤੋਹੀਨ ਮੰਨੀ ਜਾਂਦੀ ਸੀ। ਅਕਬਰ ਬਾਦਸ਼ਾਹ ਦਾ ਦਰਬਾਰ ਤੇ ਬੜੀ ਵੱਡੀ ਤੋਹੀਨ ਸੀ। ਅਕਬਰ ਬਾਦਸ਼ਾਹ ਕਹਿੰਦਾ, ਓਏ ਤੂੰ ਕੀ ਕੀਤਾ? ਮੇਰੇ ਦਰਬਾਰ ਦੇ ਅੰਦਰ ਸਲਾਮ ਕੀਤੀ ਆ ਤੇ ਪੱਗ ਤਾਂਹ ਚੁੱਕ ਕੇ ਕਿਉਂ ਕੀਤੀ ਹੈ? ਕਿਉਂਕਿ ਅਕਬਰ ਬਾਦਸ਼ਾਹ ਨੂੰ ਪਤਾ ਸੀ ਇਹ ਪੱਗ ਮਹਾਰਾਣਾ ਪ੍ਰਤਾਪ ਦੀ ਹੈ। ਉਹਨੂੰ ਪਤਾ ਸੀ ਇਹ ਪੱਗ ਮਹਾਰਾਣਾ ਪ੍ਰਤਾਪ ਦੀ ਹੈ ਤੇ ਇਹ ਪੱਗ ਮੇਰੇ ਦਰਬਾਰ ਝੁਕੀ ਨਹੀਂ ਅੱਜ ਤੱਕ। ਇਸ ਕਰਕੇ ਉਹ ਜੰਗਲ 'ਚ ਚਲਾ ਗਿਆ ਮਹਾਰਾਣਾ ਪ੍ਰਤਾਪ, ਪਰ ਪੱਗ ਨਹੀਂ ਉਹਨੇ ਝੁਕਣ ਦਿੱਤੀ। ਤੇ ਕਹਿੰਦੇ ਹਨ, ਤੂੰ ਪੱਗ ਕਿਉਂ ਨਹੀਂ ਰੱਖ ਕੇ ਸੀਸ ਝੁਕਾਇਆ? ਤੇ ਉਹ ਅੱਗੋਂ ਮਰਾਸੀ ਬੋਲਿਆ, ਕਹਿੰਦਾ, ਓਏ ਇਹ ਪੱਗ ਮਹਾਰਾਣਾ ਪ੍ਰਤਾਪ ਦੀ ਹੈ, ਮਹਾਰਾਣਾ ਪ੍ਰਤਾਪ ਨੇ ਇਸ ਪੱਗ ਨੂੰ ਝੁਕਣ ਨਹੀਂ ਸੀ ਦਿੱਤਾ ਤੇਰੇ ਅੱਗੇ, ਇਸ ਕਰਕੇ ਮੈਂ ਵੀ ਉਹਨੂੰ ਬਚਨ ਦੇ ਕੇ ਆਇਆ ਸਾਂ ਕਿ ਤੇਰੀ ਪੱਗ ਨੂੰ ਰਾਜੇ ਮਹਾਰਾਜਿਆਂ ਦੇ ਦਰਬਾਰਾਂ 'ਚ ਝੁਕਣ ਨਹੀਂ ਦੇਵਾਂਗਾ। ਇਸ ਕਰਕੇ ਮੈਂ ਆਪਣਾ ਸੀਸ ਨਿਵਾਇਆ, ਪੱਗ ਨਹੀਂ ਝੁਕਣ ਦਿੱਤੀ। ਉਹਦੇ ਲਈ ਭਾਵੇਂ ਮੇਰਾ ਗਾਟਾ ਵੀ ਲਾਹ ਦਿਓ, ਮੈਨੂੰ ਮਨਜ਼ੂਰ ਹੈ, ਕਿਉਂਕਿ ਇਹ ਅਣਖਾਂ ਬਾਹਰ ਜਾ ਕੇ ਜੰਗਲਾਂ 'ਚ ਰਹਿ ਕੇ ਵੀ ਬਰਕਰਾਰ ਰੱਖੀਆਂ। ਇਹ ਪੱਗ, ਇਹ ਦਸਤਾਰ ਜਿਹੜੀ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਨੂੰ ਬਖਸ਼ਿਸ਼ ਕੀਤੀ ਹੈ। ਸੋ ਅੱਜ ਟ੍ਰੈਂਡ ਚੱਲਦਾ ਹੈ, ਸਾਡੇ ਨੌਜਵਾਨ ਬੱਚੇ ਸਕੂਲਾਂ ਤੋਂ ਜਦੋਂ ਕਾਲਜਾਂ 'ਚ ਵੜਦੇ ਆ, ਕਿਉਂਕਿ ਕਿੱਥੇ ਜਾ ਕੇ ਬੇਪਤੀ ਹੁੰਦੀ ਹੈ, ਬੇਅਦਬੀ ਹੁੰਦੀ ਹੈ, ਕਿੱਥੇ ਜਾ ਕੇ ਅਸੀਂ ਪਤਿਤ ਹੁੰਦੇ ਹਾਂ। ਯਾਦ ਰੱਖਿਓ, ਮੈਂ ਉਹ ਫਿਕਰਾ ਕਹਿ ਕੇ ਸਮਾਪਤੀ ਕਰ ਦੇਣੀ ਹੈ, ਕਿਉਂਕਿ ਸਕੂਲ ਤੱਕ ਠੀਕ ਹੈ, ਮਾਂ 10th ਤੱਕ। ਵੈਸੇ ਤੇ ਅੱਜ ਦਾ ਸਮਾਂ ਐਸਾ ਹੈ ਕਿ 10th ਵਿੱਚ ਹੀ ਬੱਚੇ ਸਾਡੇ ਪਤਿਤ ਹੋ ਜਾਂਦੇ ਆ, ਭਾਵੇਂ ਕਿ ਮਾਂ ਪਿਓ ਗੁਰਸਿੱਖ ਨੇ, ਅੰਮ੍ਰਿਤਧਾਰੀ ਨੇ, ਪਰ ਇਹਦੇ ਹੋਣ ਦੇ ਬਾਵਜੂਦ ਵੀ, ਕਿਉਂਕਿ ਫੈਸ਼ਨ ਚੱਲ ਗਿਆ ਨਾ, ਤੇ ਜਿਹੜੇ ਪਲੱਸ 2 ਤੱਕ ਸਲਾਮਤ ਰਹਿ ਜਾਂਦੇ ਆ, ਉਹ ਕਾਲਜ ਜਾ ਕੇ ਪਤਿਤ ਹੋ ਜਾਂਦੇ ਆ। ਕਿਉਂ? ਕਿਉਂਕਿ ਇਹ ਕਦੀ ਤੁਸੀਂ ਗਲਾਨ ਨਾ ਮੰਨਿਆ ਕਰੋ ਕਿ ਸਾਡੇ ਦਾੜ੍ਹੀ ਆ ਗਈ ਤੇ ਅਸੀਂ ਬਾਬੇ ਬਣ ਗਏ। ਪਰ ਇਹ ਬਾਬਾ ਸ਼ਬਦ ਬੜਾ ਪਾਕ ਤੇ ਪਵਿੱਤਰ ਸ਼ਬਦ ਹੈ। ਕਿਤੇ ਬਾਬਾ ਸ਼ਬਦ ਦਾ ਖਿਤਾਬ ਐਵੇਂ ਥੋੜ੍ਹਾ ਲੱਗਾ। ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਉਹਨਾਂ ਦੇ ਨਾਮਾਂ ਨਾਲ ਇਹ ਖਿਤਾਬ ਲੱਗੇ ਆ। ਤੇ ਬੜਾ ਵੱਡਾ ਖਿਤਾਬ ਹੈ ਜਿਹੜਾ ਬਾਬਾ ਸ਼ਬਦ ਹੈ। ਜਦੋਂ ਕਾਲਜ ਜਾਂਦੇ ਆ, ਕਾਲਜ ਜਾਂਦਿਆਂ ਸਾਰ ਸਾਡੇ ਬੱਚਿਆਂ ਨੂੰ ਨਾਲ ਦੇ ਬੱਚੇ ਜਿਹੜੇ ਮੋਨੇ ਘੋਨੇ ਰੋਡੇ ਪੋਡੇ ਹੁੰਦੇ ਆ, ਉਹ ਕਹਿੰਦੇ ਆ, ਕੀ ਲੋੜ ਏ ਆ 7-8 ਮੀਟਰ ਦੀ ਪੱਗ ਬੰਨ੍ਹੀ ਏ, ਰੋਜ਼ ਤੈਨੂੰ 5, 10, 15, 20 ਮਿੰਟ ਲੱਗਦੇ ਆ। ਕਿਉਂਕਿ ਜਦੋਂ ਨਵੀਂ ਨਵੀਂ ਦਸਤਾਰ ਸਿੱਖਣ ਲੱਗੋ, ਉਦੋਂ ਕਈ ਵਾਰੀ ਘੰਟਾ ਵੀ ਲੱਗ ਜਾਂਦਾ ਹੈ। ਵੀਰ ਜੀ ਮੇਰੇ ਤੋਂ ਪਹਿਲਾਂ ਸਟੱਡੀ ਸਰਕਲ ਵਾਲੇ, ਸ਼ਾਇਦ ਮੈਂ ਭੁੱਲਦਾ ਨਾ ਹੋਵਾਂ, ਗੱਲ ਕਰ ਰਹੇ ਸਨ ਕਿ ਸਕੂਲਾਂ ਕਾਲਜਾਂ 'ਚ ਲਾਜ਼ਮੀ ਹੋਣੀ ਚਾਹੀਦੀ ਹੈ। ਮੈਂ ਆਪਣੀ ਗੱਲ ਕਰਦਾ, ਪਲੱਸ 1 'ਚ ਮੈਂ ਪਸਿਆਣੇ ਪੜ੍ਹਿਆ ਤੇ ਪਸਿਆਣੇ ਪਲੱਸ 1 ਤੋਂ ਲੈ ਕੇ ਉਹਨਾਂ ਪੱਗ ਸ਼ੁਰੂ ਕਰ ਦਿੱਤੀ ਹੈ। ਉੱਥੇ ਜਿਹੜੇ ਹੈੱਡ ਟੀਚਰ ਹੁੰਦੇ ਸਨ ਨਾ, ਬਕਾਇਦਾ ਫਾਈਨ ਰੱਖਿਆ ਸੀ ਵੀ ਜਿਹੜਾ ਬੱਚਾ ਪੱਗ ਨਹੀਂ ਬੰਨ੍ਹ ਕੇ ਆਏਗਾ, ਉਹਨੂੰ ਜੁਰਮਾਨਾ। ਤੇ ਇਹ ਹਰੇਕ ਸਕੂਲ 'ਚ ਲਾਗੂ ਹੋਣਾ ਚਾਹੀਦਾ। ਕੁਝ ਬੱਚੇ ਕੇਸ ਵੀ ਕਤਲ ਕਰਾ ਜਾਂਦੇ ਆ, ਪਰ ਨਹੀਂ, ਅੱਜ ਜੇ ਸਾਡੇ ਸਿਰਾਂ ਤੇ ਸੋਹਣੀਆਂ ਦਸਤਾਰਾਂ ਨੇ ਤੇ ਮੈਂ ਮੰਨਦਾ ਉਹਨਾਂ ਟੀਚਰਾਂ ਦੀ ਬਦੌਲਤ ਨੇ। ਕਿਉਂ? ਕਿਉਂਕਿ ਪਹਿਲੇ ਦਿਨ ਜਦੋਂ ਬੰਨ੍ਹ ਕੇ ਗਏ, ਘੰਟਾ ਲੱਗਿਆ ਕਿਸੇ ਨੂੰ, 1.5 ਘੰਟਾ ਲੱਗਿਆ, ਔਰ ਉਸ ਦਿਨ ਪੱਗਾਂ ਐਡੀਆਂ ਸੋਹਣੀਆਂ ਨਹੀਂ ਸਨ, ਕਿਉਂਕਿ ਸਾਨੂੰ ਤੇ ਇਹ ਵੀ ਨਹੀਂ ਸੀ ਪਤਾ ਵੀ ਇਹਦੇ ਚ ਮਾਵਾ ਹੁੰਦਾ ਤੇ ਉਹ ਨਿਕਲਣਾ ਕਿਵੇਂ ਆ। ਜਿਵੇਂ ਦੀ ਆਈ ਉਵੇਂ ਦੀ ਬੰਨ੍ਹ ਕੇ ਚਲੇ ਗਏ। ਮਜ਼ਾਕ ਵੀ ਉਡਾਇਆ ਹੋਏਗਾ ਔਰ ਉਡਾਇਆ, ਪਰ ਹੌਲੀ ਹੌਲੀ ਜਿੱਦਣ ਇਹ ਦਸਤਾਰ ਖੂਬਸੂਰਤ ਹੋ ਗਈ, ਸੱਚ ਹੈ, ਅੱਜ ਉਹੀ ਪੁੱਛਦੇ ਨੇ ਦਸਤਾਰ ਸਜਾਈ ਦੀ ਕਿਵੇਂ ਦੀ, ਆਹ ਦਸਤਾਰ ਕਿਵੇਂ ਸਜਾਈ ਦੀ ਹੈ, ਦੂਸਰੀ ਵੱਠਾਂ ਵਾਲੀ ਦਸਤਾਰ ਕਿਵੇਂ ਸਜਾਈ ਦੀ ਹੈ, ਪੇਚਾਂ ਵਾਲੀ ਦਸਤਾਰ ਕਿਵੇਂ ਸਜਾਈ ਦੀ ਹੈ, ਉਹ ਪੁੱਛਦੇ ਆ, ਕਿਉਂਕਿ ਜਦੋਂ ਤੁਹਾਡੇ ਸਿਰ ਤੇ ਇਹ ਦਸਤਾਰ ਹੋਵੇਗੀ। ਖੈਰ, ਉਹ ਬੱਚੇ ਤੁਹਾਨੂੰ ਕਹਿਣਗੇ, ਪ੍ਰੇਰਨਾ ਤੁਹਾਨੂੰ ਦੇਣਗੇ ਕਿ ਛੱਡੋ ਇਹਨਾਂ ਦਸਤਾਰਾਂ ਨੂੰ, ਆ ਵੇਖੋ ਅਸੀਂ ਮਾੜਾ ਜਿਹਾ ਵਾਲਾਂ 'ਚ ਪਾਣੀ ਮਾਰਦੇ ਆਂ, ਕੰਘੀ ਮਾਰਦੇ ਆਂ, ਪਟੇ ਸਿੱਧੇ ਕਰਦੇ ਆਂ ਤੇ 2 ਮਿੰਟ ਦੇ ਵਿੱਚ ਤਿਆਰ ਹੋ ਕੇ ਆ ਜਾਂਦੇ ਆਂ। ਪਰ ਬੜੀ ਵੱਡੀ ਬੇਵਕੂਫੀ ਹੁੰਦੀ ਹੈ ਉੱਥੇ ਸਾਡੇ ਬੱਚਿਆਂ ਦੀ, ਜਿਹੜੇ ਉਹਨਾਂ ਦੀ ਗੱਲ ਨੂੰ ਐਕਸਪੈਕਟ ਕਰਦੇ ਆ ਔਰ ਆਪਣੇ ਕੇਸ ਕਤਲ ਕਰਾ ਦਿੰਦੇ ਆ। ਪਰ ਗੁਰਮੁਖੋ, ਮੈਂ ਇੱਕ ਗੱਲ ਕਰਦਾ ਹੁੰਨਾ, ਦਸਤਾਰ ਮੁਕਾਬਲੇ ਜਿੱਥੇ ਵੀ ਹੁੰਦੇ ਆ, ਮੈਂ ਉੱਥੇ ਗੱਲ ਕਰਦਾ ਹੁੰਨਾ ਕਿ ਤੁਹਾਡੀਆਂ ਦਸਤਾਰਾਂ ਐਡੀਆਂ ਸੋਹਣੀਆਂ ਹੋਣ, ਗੌਰ ਕਰਿਓ ਜੇ, ਤੁਹਾਡੀਆਂ ਦਸਤਾਰਾਂ ਐਡੀਆਂ ਸੋਹਣੀਆਂ ਹੋਣ ਕਿ ਜਿਹੜੇ ਮੋਨੇ ਬੱਚੇ ਤੁਹਾਨੂੰ ਕਹਿੰਦੇ ਆ ਕੇਸ ਕਤਲ ਕਰਾ ਦੇ, ਉਹ ਬੱਚੇ ਪੱਗਾਂ ਬੰਨ੍ਹਣ ਲਈ ਮਜਬੂਰ ਹੋ ਜਾਣ।
ਉਹ ਬੱਚੇ ਪੱਗਾਂ ਬੰਨ੍ਹਣ ਦੇ ਲਈ ਮਜਬੂਰ ਹੋ ਜਾਣ ਕਿ ਜਿੱਡੀ ਸੋਹਣੀ ਦਸਤਾਰ ਤੇਰੀ ਹੈ, ਮੇਰਾ ਜੀ ਕਰਦਾ ਹੈ ਮੈਂ ਵੀ ਤੇਰੇ ਵਰਗੀ ਦਸਤਾਰ ਬੰਨ੍ਹਾਂ ਔਰ ਮੇਰੀ ਦਸਤਾਰ ਵੀ ਐਡੀ ਸੋਹਣੀ ਹੋਣੀ ਚਾਹੀਦੀ ਹੈ। ਅੱਜ ਅਸੀਂ ਆਪਣੇ ਵਿਰਸੇ ਤੋਂ ਟੁੱਟ ਗਏ ਹਾਂ, ਅੱਜ ਅਸੀਂ ਬਾਣੀ ਤੇ ਬਾਣੇ ਤੋਂ ਟੁੱਟ ਗਏ ਹਾਂ, ਇਸ ਕਰਕੇ ਖੁਆਰ ਹੋ ਰਹੇ ਹਾਂ। ਗੁਰਮੁਖੋ, ਵਕਤ ਹੈ ਕਿ ਅਸੀਂ ਮੁੜ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਔਰ ਕਲਗੀਧਰ ਸੱਚੇ ਪਾਤਸ਼ਾਹ ਵੱਲੋਂ ਬਖਸ਼ਿਸ਼ ਕੀਤਾ ਹੋਇਆ ਇਹ ਬਾਣਾ ਸਿੱਖੀ ਸਰੂਪ ਵਿੱਚ ਮੁੜ ਆਈਏ। ਔਰ ਚਾਰ ਚੁਫੇਰੇ ਅੱਜ ਇਹ ਗੁਰੂ ਨਾਨਕ ਦੀ ਫੁਲਵਾੜੀ ਦੇ ਕਿੱਡੇ ਸੋਹਣੇ ਫੁੱਲ ਖਿੜੇ ਆ, ਕਿਤੇ ਪੀਲੀਆਂ ਦਸਤਾਰਾਂ, ਕਿਤੇ ਨੀਲੀਆਂ ਦਸਤਾਰਾਂ, ਕਿਤੇ ਕਾਲੀਆਂ ਦਸਤਾਰਾਂ, ਅਲੱਗ-ਅਲੱਗ ਦਸਤਾਰਾਂ ਸਜਾ ਕੇ ਤੁਸੀਂ ਬੈਠੇ ਹੋ ਤੇ ਬਹੁਤ ਸੋਹਣਾ ਲੱਗ ਰਿਹਾ ਕਿ ਗੁਰੂ ਨਾਨਕ ਦੀ ਫੁਲਵਾੜੀ ਦੇ ਇਹ ਫੁੱਲ ਆ। ਸੋ ਇਸ ਲਈ ਸਾਡੀ ਜਿਹੜੀ ਕੌਮ ਹੈ, ਇਹ ਜਜ਼ਬੇ ਵਾਲੀ ਕੌਮ ਹੈ। ਇਹਨੂੰ ਲੜਨਾ ਸਿਖਾਇਆ, ਇਹਨੂੰ ਮਰਨਾ ਸਿਖਾਇਆ, ਇਹਨੂੰ ਪਿੱਛੇ ਹਟਣਾ ਨਹੀਂ ਸਿਖਾਇਆ। ਇਸ ਕਰਕੇ ਸਾਡੀ ਕੌਮ ਜਿਹੜੀ ਹੈ ਦਲੇਰਾਂ ਤੇ ਬਹਾਦਰਾਂ ਦੀ ਕੌਮ ਹੈ, ਬੁਜ਼ਦਲਾਂ ਦੀ ਕੌਮ ਨਹੀਂ ਹੈ। ਕਦੀ ਵੇਖੋ, 18 ਕੁ ਸਾਲ ਦੀ ਉਮਰ ਦਾ ਬੱਚਾ, ਇਹ ਨੌਜਵਾਨ ਫੌਕਸੀਅਰ ਦੀ ਜੇਲ੍ਹ ਦੇ ਵਿੱਚ ਕੈਦ ਹੈ, ਵਿਆਹਿਆ ਹੋਇਆ ਹੈ। ਉਹਦੀ ਮਾਂ ਜਾ ਕੇ ਫੌਕਸੀਅਰ ਨੂੰ ਕਹਿੰਦੀ ਹੈ ਕਿ ਮੇਰੇ ਬੱਚੇ ਨੂੰ ਛੱਡ ਦਿੱਤਾ ਜਾਵੇ, ਵੀ ਆਹ ਵੇਖੋ ਇਹਦੇ ਘਰ ਵਾਲੀ ਦੇ ਚੂੜਾ ਪਾਇਆ, ਇਹਦੇ ਹਜੇ ਵਿਆਹ ਨੂੰ ਥੋੜ੍ਹਾ ਸਮਾਂ ਹੋਇਆ। ਤੇ ਫੌਕਸੀਅਰ ਕਹਿੰਦਾ, ਮਾਂ, ਤੇਰੇ ਪੁੱਤਰ ਨੂੰ ਛੱਡ ਦਵਾਂਗੇ, ਪਰ ਉਹਨੂੰ ਕਹਿ ਕਿ ਮੁਸਲਮਾਨ ਧਰਮ ਕਬੂਲ ਕਰ ਲੈ, ਜਾਂ ਇਹ ਕਹਿ ਦੇ ਕਿ ਮੈਂ ਸਿੱਖ ਨਹੀਂ ਹੈਗਾ। ਉਹਦੀ ਮਾਂ ਉਹਦੇ ਬੱਚੇ ਕੋਲ ਗਈ, ਆਪਣੇ ਬੱਚੇ ਨੂੰ ਕਹਿੰਦੀ ਏ, ਪੁੱਤ ਵੇ, ਛੱਡ ਸਿੱਖੀ ਦਾ ਖਹਿੜਾ, ਕੀ ਲੈਣਾ ਤੂੰ ਇਹਦੇ ਵਿੱਚੋਂ? ਵੇਖ, ਤੂੰ ਇਹਨਾਂ ਨੂੰ ਕਹਿ ਦੇ ਕਿ ਮੈਂ ਸਿੱਖ ਨਹੀਂ ਹੈਗਾ। ਤੇ ਉਹਨੇ ਆਪਣੀ ਮਾਂ ਨੂੰ ਕਹਿੰਦੇ, ਮਾਂ, ਜਾ ਚਲੀ ਜਾ ਇੱਥੋਂ, ਜਿਹੜੀ ਮਾਂ ਇਹ ਕਹਿੰਦੀ ਮੈਂ ਸਿੱਖ ਨਹੀਂ ਹੈਗਾ, ਅੱਜ ਤੋਂ ਬਾਅਦ ਜਾ, ਮੈਂ ਤੇਰਾ ਪੁੱਤ ਨਹੀਂ ਹੈਗਾ। ਕਿਉਂ? ਕਿਉਂਕਿ ਮੈਂ ਕਲਗੀਧਰ ਸੱਚੇ ਪਾਤਸ਼ਾਹ ਦਾ ਪੁੱਤਰ ਹਾਂ। ਮੇਰੇ ਸਿਰ ਤੇ ਸੋਹਣੀ ਦਸਤਾਰ ਕਲਗੀਧਰ ਪਾਤਸ਼ਾਹ ਦੀ ਹੈ। ਮੇਰੇ ਮੁੱਖ ਤੇ ਇਹ ਆਇਆ ਹੋਇਆ ਨਿੱਕਾ ਨਿੱਕਾ ਦਾੜ੍ਹਾ, ਇਹ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਮੋਹਰ ਹੈ। ਤੇ ਮਾਂ, ਮੈਂ ਕਿਵੇਂ ਮੁੱਕਰ ਜਾਵਾਂ ਮੈਂ ਸਿੱਖ ਨਹੀਂ? ਮੈਂ ਸਿੱਖ ਹਾਂ। ਅੱਜ ਤੋਂ ਬਾਅਦ ਤੂੰ ਮੇਰੀ ਮਾਂ ਨਹੀਂ, ਤੂੰ ਮੇਰੀ ਮਾਂ ਨਹੀਂ ਹੈ। ਇਦਾਂ ਦੇ ਬਹਾਦਰ ਸਿੱਖ ਸਾਡੀ ਕੌਮ ਦੇ ਵਿੱਚ ਹੋਏ ਆ, ਜਿਨ੍ਹਾਂ ਨੇ ਆਪਣਾ ਆਪਾ ਤੇ ਨਿਛਾਵਰ ਕਰ ਦਿੱਤਾ ਹੈ, ਪਰ ਆਪਣੀ ਪੱਗ ਨੂੰ ਕਦੀ ਦਾਗ ਨਹੀਂ ਲਾਇਆ, ਕਿਉਂਕਿ ਪੱਗ ਸਾਡੀ ਇੱਜ਼ਤ ਹੈ, ਪੱਗ ਸਾਡੀ ਇੱਜ਼ਤ ਹੈ, ਇਹਤੋਂ ਵੱਡੀ ਇੱਜ਼ਤ ਨਹੀਂ ਕੋਈ ਹੁੰਦੀ। ਤਾਂ ਕਰਕੇ ਜਦੋਂ ਮਾਂ ਗੁਜਰੀ ਠੰਡੇ ਬੁਰਜ ਵਿੱਚ ਬੈਠੀ ਹੈ, ਛੋਟੇ ਲਾਲਾਂ ਨੂੰ ਸਬਕ ਦਿੰਦੀ ਹੈ, ਤੇ ਉਦੋਂ ਇੱਕ ਬਾਤ ਕਹਿੰਦੀ ਕਿ ਮਾਂ ਗੁਜਰੀ ਕਹਿੰਦੀ, ਬੱਚਿਓ ਵੇਖਿਓ, ਆਪਣੇ ਦਾਦਾ ਤੇ ਪਿਓ ਦੀ ਪੱਗ ਨੂੰ ਦਾਗ ਨਾ ਲਾਇਓ। ਉਹ ਦਾਗ ਦਾ ਮਤਲਬ ਕੀ ਸੀ? ਤੁਹਾਡੇ ਪਿਓ ਤੇ ਤੁਹਾਡੇ ਦਾਦੇ ਦੀ ਕੁੱਲ ਜਹਾਨ 'ਚ ਏਡੀ ਇੱਜ਼ਤ ਹੈ, ਤੇ ਜੇ ਤੁਸੀਂ ਅੱਜ ਡੋਲ ਗਏ ਤੇ ਤੁਹਾਡੀ ਜਿਹੜੀ ਇੱਜ਼ਤ ਹੈ ਉਹ ਨਿਲਾਮ ਹੋ ਜਾਏ। ਇਸ ਕਰਕੇ ਆਪਣੇ ਦਾਦੇ ਤੇ ਆਪਣੇ ਪਿਓ ਦੀ ਪੱਗ ਨੂੰ ਦਾਗ ਨਾ ਲਾਇਓ, ਸੂਬੇ ਦੀ ਕਚਹਿਰੀ ਦੇ ਅੰਦਰ ਡੋਲਿਓ ਨਾ ਮੇਰੇ ਬੱਚਿਓ। ਓਏ ਇਹ ਚੀਜ਼ਾਂ ਅੱਜ ਦੀਆਂ ਦਾਦੀਆਂ ਨਹੀਂ ਸਿਖਾਉਂਦੀਆਂ, ਮਾਫ ਕਰਨੀਆਂ। ਜਿਹੜੀਆਂ ਦਾਦੀਆਂ ਆਪ ਟੀਵੀ ਸੀਰੀਅਲ ਵੇਖਦੀਆਂ, ਉਹ ਆਪਣੇ ਬੱਚਿਆਂ ਨੂੰ ਕਿੱਥੇ ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ ਦੀਆਂ ਸਾਖੀਆਂ ਸੁਣਾਉਂਦੀਆਂ। ਜਿਹੜੀਆਂ ਮਾਤਾਵਾਂ ਦਾਦੀਆਂ ਅੱਜ ਟੀਵੀ ਸੀਰੀਅਲਾਂ ਨਾਲ ਜੁੜ ਗਈਆਂ, ਉਹ ਦਾਦੀਆਂ ਕਿੱਥੇ ਬਾਬਾ ਜੋਰਾ ਸਿੰਘ ਤੇ ਬਾਬਾ ਫਤਿਹ ਸਿੰਘ ਦੀਆਂ ਸਾਖੀਆਂ ਸੁਣਾਉਂਦੀਆਂ। ਔਰ ਉਦਾਂ ਦੇ ਸਾਡੇ ਬੱਚੇ ਵੀ ਪੈਦਾ ਨਹੀਂ ਹੋ ਰਹੇ, ਮਾਫ ਕਰਨਾ। ਅੱਜ ਸਾਡੇ ਬੱਚੇ ਜਿੱਦਾਂ ਦੇ ਪੈਦਾ ਹੋ ਰਹੇ ਆ, ਕਾਰਟੂਨ ਪੈਦਾ ਹੋ ਰਹੇ ਆ, ਕਾਰਟੂਨ, ਕਿਉਂਕਿ ਜਿਵੇਂ ਦੇ ਕਾਰਟੂਨ ਵੇਖੇ ਉਵੇਂ ਦੇ ਪੈਦਾ ਹੋ ਨਹੀਂ। ਇਹ ਸਾਇੰਸ ਵੀ ਮੰਨਦੀ ਹੈ ਔਰ ਇਹ ਮੈਡੀਕਲ ਸਾਇੰਸ ਜਿਹੜੀ ਉਹ ਵੀ ਮੰਨਦੀ ਹੈ, ਵੱਡੇ ਵੱਡੇ ਸਕਾਲਰ ਵੀ ਮੰਨਦੇ ਆ ਕਿ ਜਿਸ ਸਮੇਂ ਬੱਚਾ ਪੇਟ 'ਚ ਹੁੰਦਾ ਹੈ, ਉਸ ਸਮੇਂ ਮਾਂ ਜੋ ਵੇਖੇਗੀ ਉਦਾਂ ਦਾ ਪ੍ਰਭਾਵ ਬੱਚੇ ਤੇ ਪਵੇਗਾ, ਉਦਾਂ ਦਾ ਪ੍ਰਭਾਵ ਕਬੂਲੇਗਾ। ਉਸ ਵਕਤ ਬਾਣੀ ਪੜ੍ਹੀ ਜਾਈ, ਉਸ ਵਕਤ ਯੋਧੇ ਸੂਰਬੀਰਾਂ ਦਾ ਇਤਿਹਾਸ ਪੜ੍ਹਿਆ ਜਾਵੇ ਤੇ ਸੱਚ ਹੈ ਉਸ ਮਾਂ ਦੀ ਕੁੱਖ ਤੋਂ ਪੈਦਾ ਹੋਣ ਵਾਲਾ ਬੱਚਾ ਵੀ ਯੋਧਾ ਤੇ ਸੂਰਬੀਰ ਪੈਦਾ ਹੋਵੇਗਾ, ਸੂਰਬੀਰ ਯੋਧਾ ਪੈਦਾ ਹੋਵੇਗਾ। ਇਸ ਕਰਕੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਰਹਿਮਤ ਵਰਤਾਉਣ, ਸਾਨੂੰ ਇਸ ਦਸਤਾਰ ਦੀ ਸਮਝ ਆਵੇ। ਅੱਜ ਮੁਕਾਬਲੇ ਕਰਾਣੇ ਪੈ ਰਹੇ ਆ, ਮੈਂ ਵੀ ਗੱਲ ਕਰਦਾ, ਬਹੁਤ ਵੱਡੀ ਗੱਲ ਹੈ, ਬਹੁਤ ਵੱਡਾ ਉਦਮ ਉਪਰਾਲਾ ਹੈ ਖਾਲਸਾ ਦਸਤਾਰ, ਜਿਹੜਾ ਦਸਤਾਰ ਏ ਖਾਲਸਾ ਮਿਸ਼ਨ ਹੈ, ਇਹਨਾਂ ਵੱਲੋਂ ਬਹੁਤ ਵੱਡਾ ਉਪਰਾਲਾ ਹੈ ਕਿ ਕਿਉਂਕਿ ਅੱਜ ਸਾਡੇ ਬੱਚਿਆਂ ਦੇ ਸਿਰਾਂ ਤੋਂ ਦਸਤਾਰਾਂ ਗਾਇਬ ਹੋ ਰਹੀਆਂ ਤੇ ਪਤਿਤ ਹੋ ਰਹੇ ਆ। ਇਹਨਾਂ ਮੁਕਾਬਲਿਆਂ ਦੇ ਜ਼ਰੀਏ ਜਦੋਂ ਸੋਹਣੀਆਂ ਸੋਹਣੀਆਂ ਦਸਤਾਰਾਂ ਬੱਚੇ ਬੰਨ੍ਹਦੇ ਆ, ਬਾਹਰ ਨਿਕਲਦੇ ਆ, ਤੇ ਦੂਜਿਆਂ ਦੇ ਮਨ 'ਚ ਵੀ ਚਾਅ ਪੈਦਾ ਹੁੰਦਾ, ਅਸੀਂ ਵੀ ਦਸਤਾਰ ਸਜਾਈਏ। ਸੋ ਬਹੁਤ ਵੱਡਾ ਉਪਰਾਲਾ ਹੈ ਦਸਤਾਰੇ ਖਾਲਸਾ USA California ਵੱਲੋਂ। ਸੋ ਮੈਂ ਵਿਸ਼ੇਸ਼ ਧੰਨਵਾਦ ਕਰਦਾ ਹਾਂ ਸਰਦਾਰ ਲਖਵਿੰਦਰ ਸਿੰਘ ਜੀ ਲੱਖਾ USA, ਸਾਡੇ SGPC ਦੇ ਪ੍ਰਧਾਨ ਸਰਦਾਰ ਸੁਰਜੀਤ ਸਿੰਘ ਜੀ ਗੜ੍ਹੀ ਔਰ ਮੇਰੇ ਬਹੁਤ ਹੀ ਪਿਆਰੇ ਮਿੱਤਰ ਵੀਰ, ਵੱਡੇ ਵੀਰ ਭਾਈ ਸਾਹਿਬ ਭਾਈ ਕੁਲਵਿੰਦਰ ਸਿੰਘ ਹੋਰਾਂ ਦਾ ਔਰ ਆਪ ਸਮੁੱਚੇ ਸਾਰੇ ਜਥੇਦਾਰ ਜੋ ਇੱਥੇ ਬੱਚਿਆਂ ਨੂੰ ਦਸਤਾਰ ਸਜਾ ਰਹੇ ਨੇ ਔਰ ਜਿਨ੍ਹਾਂ ਨੇ ਇਹ ਵੱਡਾ ਸਤਿਗੁਰ ਦੀ ਕਿਰਪਾ ਸਦਕਾ ਉਦਮ ਉਪਰਾਲਾ ਕੀਤਾ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਸਤਿਗੁਰੂ ਜੀ ਕਿਰਪਾ ਕਰਨ, ਆਪ ਸਮੁੱਚੇ ਮਿਸ਼ਨ ਦੇ ਜਿੰਨੇ ਵੀ ਮੈਂਬਰ ਨੇ, ਉਹਨਾਂ ਦੇ ਸਿਰ ਤੇ ਸਤਿਗੁਰੂ ਜੀ ਮਿਹਰ ਭਰਿਆ ਹੱਥ ਰੱਖਣ। ਇਸੇ ਤਰ੍ਹਾਂ ਸਿੱਖੀ ਔਰ ਇਹ ਦਸਤਾਰਾਂ ਨੂੰ ਦੁਨੀਆ ਭਰ ਦੇ ਅੰਦਰ ਅਸੀਂ ਸਜਾਉਣ ਵਾਲੇ ਬਣ ਜਾਈਏ ਔਰ ਜਿੰਨੀ ਵੀ ਸਿੱਖ ਕਮਿਊਨਿਟੀ ਹੈ, ਸਤਿਗੁਰ ਦੀ ਕਿਰਪਾ ਦੇ ਸਦਕਾ ਉਹ ਦਸਤਾਰ ਸਜਾਵੇ, ਅੰਮ੍ਰਿਤਧਾਰੀ ਹੋਵੇ, ਗੁਰੂ ਵਾਲੇ ਬਣੀਏ, ਗੁਰੂ ਦੇ ਅਨੁਸਾਰੀ ਜੀਵਨ ਬਤੀਤ ਕਰੀਏ। ਬੇਅੰਤ ਪ੍ਰਕਾਰ ਦੀਆਂ ਗਲਤੀਆਂ ਦੀ ਖਿਮਾ ਜੀ। ਆਪ ਗੁਰੂ ਰੂਪ ਸੰਗਤ, ਧੰਨ ਸ਼੍ਰੀ ਗੁਰੂ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ 350 ਸਾਲਾ ਸ਼ਹੀਦੀ ਪੁਰਬ ਸ਼ਤਾਬਦੀ ਦੇ ਸਬੰਧ ਵਿੱਚ ਇਹ ਸਮਾਗਮ ਉਲੀਕੇ ਗਏ ਆ ਔਰ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਿਰਪਾ ਕਰਨ, ਇਸੇ ਤਰ੍ਹਾਂ ਸਿੱਖ ਕੌਮ ਦੀ ਸੇਵਾ ਕਰਨ ਦਾ ਬਲ ਉਦਮ ਬਖਸ਼ਣ, ਸਤਿਗੁਰੂ ਆਪਣੇ ਚਰਨਾਂ ਕਮਲਾਂ ਦਾ ਪਿਆਰ ਬਖਸ਼ਣ। ਬੇਅੰਤ ਪ੍ਰਕਾਰ ਦੀਆਂ ਗਲਤੀਆਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਸੋ Bhai Giani Mandeep Singh ji Khalsa, ਇਹਨਾਂ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਬੜੇ ਪ੍ਰੇਮ ਭਾਵ ਦੇ ਨਾਲ ਦਸਤਾਰ ਦੀ ਮਹਾਨਤਾ ਦੇ ਬਾਰੇ ਆਪ ਸੰਗਤ ਦੇ ਨਾਲ ਵਿਚਾਰ ਸਾਂਝੇ ਕੀਤੇ ਹੈ। ਮੈਂ ਫੇਰ ਬੇਨਤੀ ਕਰਦੇ ਹਾਂ ਕਿ ਦਸਤਾਰ ਮੁਕਾਬਲੇ ਜਿਹੜੇ